ਦਾ ਖਰ ਚੱਕ ਲਈ ਭਾਈ, ਤੇ ਤੇਲ ਸੀਗਾ ਇਹ ਚ 3 ਕੁ ਲੀਟਰ ਹੀ। ਦੇ ਵਿੱਚ ਪਾਉਣੇ ਆ ਆਹ ਨੀਰਾ, ਤੇ ਕੁਛ ਉਹ ਵਾਹਣ ਦੇ ਵਿੱਚ ਪਿਆ ਉਹ। ਕਾਲੇ ਨੂੰ ਪਵਾਉਣੇ ਆਪਾਂ ਮਸ਼ੀਨ। ਇਹ ਤਾਂ ਬਈ ਕਲੰਗ ਸੀ ਨਾ। ਓਏ ਆ ਭਾਈ ਸੰਗਦਾ ਹੈਗਾ।
ਗੱਲ ਦੱਸਾਂ ਨਹੀਂ। ਵਿੱਚ ਬੋਲਣ ਦੀ ਗੱਲ ਨਹੀਂ ਹੈ, ਬੇਇੱਜ਼ਤੀ
ਇੱਕ ਤੰਗਲੀ ਨਾਲ ਕਿੰਨਾ ਕੁ ਚੜਦਾ, ਵੱਧ ਤੋਂ ਵੱਧ ਤਿੰਨ ਬੁੱਕ ਪੈਂਦੇ ਹੋਣਗੇ ਇਹ ਚ। ਪਾ ਕੇ ਪਾਉਣਾ ਹੋਵੇ ਫੇਰ ਤਾਂ ਛੇਤੀ, ਦੋ ਤਿੰਨ ਜਣੇ ਹੋਣ ਤਾਂ ਸੌਖਾ ਪੈ ਜਾਂਦਾ ਹੈ ਨਾ। ਹੁਣ ਇਹ ਤੰਗਲੀ 'ਚ ਕਿੰਨਾ ਕੁ ਜਾਂਦਾ। ਹਾਂਜੀ ਦੋਸਤੋ, ਹੁਣ ਆਪਾਂ ਆਹ ਨੀਰਾ ਪਿਆ ਸੀ ਨਾ ਵਾਹਣ ਦੇ ਵਿੱਚ, ਇਹ ਚੱਕ ਕੇ ਟਰਾਲੀ 'ਚ ਪਾਉਣੇ ਆ, ਹੋ ਸਕੇ ਭੱਠੇ ਸਿੱਟ ਆਵਾਂਗੇ। ਤੇ ਕੱਲ੍ਹ ਨੂੰ ਵਾਰੀ ਆ ਪਾਣੀ ਦੀ ਯਾਰ, ਇਸ ਕਰਕੇ ਟਰਾਲੀ 'ਚ ਆਪਾਂ ਨੀਰਾ ਪਾਉਣਾ। ਇਹ ਤੇ ਪਰਲੇ ਵਾਹਣ ਵਾਲਾ ਹੈ ਤਾਂ ਥੋੜ੍ਹਾ ਜਿਹਾ ਕਰ ਪਾ ਆਉਣੇ, ਚੱਲ ਸਿੱਟ ਆਉਣੇ ਉੱਥੇ। ਜੇ ਉਹਨਾਂ ਨੇ ਠੀਕ ਰੇਟ ਦਿੱਤਾ ਤਾਂ ਉੱਥੇ, ਤੇ ਨਹੀਂ ਇੱਥੇ ਢੇਰੀ ਲਾ ਦਾਂਗੇ। ਆ ਪਿਆ। ਟਰਾਲੀ ਦਾ ਖਰ ਚੱਕ ਲਈ ਭਾਈ, ਤੇ ਤੇਲ ਸੀਗਾ ਇਹ ਚ 3 ਕੁ ਲੀਟਰ ਹੀ। ਹੋ ਸਕਦਾ ਉਹ ਪਾਈਪ ਨੇ ਖਿੱਚ ਲਿਆ ਹੋਵੇ ਅੰਦਰੋਂ, ਤੇ ਦੇਖਦੇ ਆ ਬਾਕੀ ਆਪਾਂ ਕੀ ਆ, ਲੋਟ ਹੋ ਗਿਆ ਹੋਵੇ ਹਨਾ। ਇਹਦੇ ਵਿੱਚ ਪਾਈਪ ਸੀਗੀ ਉੱਥੋਂ, ਤੇ ਤੇਲ ਉਹ ਗੇਅਰਾਂ ਵਾਲਾ ਨਾ, ਆ ਲਿਫਟ ਵਾਲਾ ਗੇਅਰਾਂ 'ਚ ਵਗ ਜਾਂਦਾ ਤੇਲ, ਉਹ ਲੀਕ ਹੋ ਗਿਆ ਜੁਗਾੜ ਪਾਸੇ ਦੀ, ਤੇ ਆਪਾਂ ਤਾਂ ਚੁਕਾ ਕੇ ਦੇਖੀ ਸੀ, ਊਂ ਕੋਈ ਵੱਡੀ ਗੱਲ ਨਹੀਂ। ਹਾਂਜੀ ਦੋਸਤੋ, ਆਪਾਂ ਆਪਣੀ ਗੱਡੀ ਦੇ ਵਿੱਚ ਪਾਉਣੇ ਆ ਆਹ ਨੀਰਾ, ਤੇ ਕੁਛ ਉਹ ਵਾਹਣ ਦੇ ਵਿੱਚ ਪਿਆ, ਉਹ ਪਾ ਕੇ ਲਿਆਉਣੇ ਹੈਗੇ। ਤੇ ਜੇ ਕਿਸੇ ਕੰਡੇ ਨੂੰ ਫੋਨ ਕਰਾਂਗੇ ਤਾਂ ਜੇ ਕੋਈ ਲੈਂਦਾ ਹੋਵੇ ਤਾਂ ਉੱਥੇ ਲਾ ਆਵਾਂਗੇ, ਤੇ ਨਹੀਂ ਦੂਰ ਕਿਤੇ ਭੱਠੇ ਪੁੱਠੇ ਤਾਂ ਦੇਖ ਲਾਂਗੇ, ਤੇ ਨਹੀਂ ਫਿਰ ਉਹ ਉੱਥੇ ਵਾਹਣ ਚੋਂ ਕੱਢ ਕੇ ਬਾਹਰ ਢੇਰੀ ਲਾ ਆਉਂਦੇ ਆ। ਜੇ ਕੋਈ ਆ ਗਿਆ ਤਾਂ ਚੁਕਾ ਦਾਂਗੇ, ਤੇ ਨਹੀਂ ਫਿਰ ਮੈਸਾਂ ਥੱਲੇ ਪਾ ਦਾਂਗੇ। ਤਾਂ ਬਣੇ ਰਹੋ, ਇੱਥੇ ਆਪਾਂ ਤੰਗਲੀ ਨਾਲ ਮੰਡਦੇ ਆ, ਤੇ ਇੱਕ ਉਧਰ ਪਈ ਢੇਰੀ, ਉਹ 'ਚ ਪਾ ਕੇ ਲਿਆਉਣੇ ਆ। ਤਾਂ ਬਣੇ ਰਹੋ ਫਿਰ।
ਕਾਲੇ ਨੂੰ ਪਵਾਉਣੇ ਆਪਾਂ ਮਸ਼ੀਨ, ਗਮਾਰਾ ਪਾਉਂਦੇ ਪਾਉਂਦੇ ਇਹ ਇਹਦਾ ਮਸ਼ੀਨ ਪਵਾ ਤੇ ਟਾਇਰ ਵੱਡੇ ਆ ਤੇ ਮਸ਼ੀਨ ਛੋਟੀ ਐ, ਕਿਉਂਕਿ ਅਸੀਂ ਭਾਈ ਇਹਨੂੰ ਕੁੱਟ ਕੇ ਭੀੜੀ ਕਰਤੀ ਮਸ਼ੀਨ ਨੂੰ। ਇਹ ਭਾਈ ਆਸ਼ੇ ਵਾਲੀ ਹੈ ਵਿਚਾਰੀ ਤੇ ਟਾਇਰ ਰਹਿਣਗੇ ਬਾਹਰ। ਆ ਦੇਖੋ, ਓ ਓਏ, ਉਹ ਲੱਗੂਗੀ ਗੇੜੀ। ਆ ਕਦੋਂ ਲਿਫਟ ਚੱਕੇਗਾ, ਲੱਗੂਗੀ ਨਾਲ। ਥੋੜਾ ਗਾਂਹ ਕਰੀ। ਚੱਲ ਇਹ ਨਾ ਪਾਉਣੇ, ਖੜ ਜਾ ਤੇ ਦੇਖਦੇ ਆ ਕੀ ਬਣਦਾ ਹੈਗਾ। ਕੀ ਪਤਾ ਚਾਰ ਹੈ। ਆ ਦੇਖ, ਤੂੰ ਆਪ ਹੀ ਅੱਖਾਂ ਨਾਲ ਦੇਖ ਲੈ, ਇਹ ਤਾਂ ਪਤਾ ਲੱਗਦਾ। ਇਹਦਾ ਜੁਗਾੜ ਕਰਤਾ ਤੂੰ ਤਾਂ ਜਮੀ ਵੀ ਨਹੀਂ ਆ ਜਾ ਵੀ ਲੈ ਫੁੱਲ ਦੇ ਕਰਦੀ ਇਹਨੂੰ ਓਏ। ਫਿਰ ਡੀਏਪੀ ਦੇਖ ਲਈ ਯਾਰ, ਕਿਵੇਂ ਚੰਗਾ ਲੱਗਿਆ ਤੈਨੂੰ?
Bye bye, Tata.
ਲੈ ਭਾਈ, ਆ ਭਾਈ ਮਸ਼ੀਨ ਲੈਣ ਆਏ ਸੀ ਹੰਡਿਆਏ ਵਾਲੀ। ਇਹ ਆਪਣੀ ਮਸ਼ੀਨ ਆ ਹੰਡਿਆਏ ਦੀ ਤੇ ਜਮੀ ਬੀਜਦੇ ਆ। ਉਹਦੇ ਮੈਂ ਤੁਹਾਨੂੰ ਬਲੌਗ 'ਚ ਦਿਖਾਇਆ ਸੀ ਨਾ।
ਹਲ ਡਿੱਗ ਪਏ ਰਾਹ 'ਚ ਕਹਦੇ।
ਤੇ ਇਹਦੇ ਹਲ ਡਿੱਗ ਪਏ ਦੋ, ਇੱਕ ਦਾ ਆਹ ਡਿੱਗ ਪਿਆ, ਇੱਕ ਉਹ ਡਿੱਗ ਪਿਆ। ਇੱਥੋਂ ਤਾਂ 11 ਗੀ ਤੇ ਥੱਲੋਂ ਇਹ ਕਾਲੇ 9 ਹੀ ਐ, ਉੱਤੋਂ 11 ਐ। ਚੱਲ ਭਾਈ, ਹੋਰ ਤਾਂ ਸਹੀ ਆ ਖਰਾ। ਤੇ ਆਪਾਂ ਪਾਉਣੇ ਜਾ ਕੇ ਗਮਾਰਾ। ਹੈਂ? ਹਾਂ, ਕੀ ਕਹਿੰਦਾ ਦੱਸ?
ਗੱਲ ਦੱਸਾਂ ਨਹੀਂ।
ਆ ਭਾਈ ਸੰਗਦਾ ਹੈਗਾ।
ਵਿੱਚ ਬੋਲਣ ਦੀ ਗੱਲ ਨਹੀਂ ਹੈ, ਬੇਇੱਜ਼ਤੀ ਉਹਨਾਂ ਦੇ।
ਹਾਂਜੀ ਦੋਸਤੋ, ਆਪਾਂ ਨੂੰ ਲੱਗਾ ਘੱਟੋ ਘੱਟ ਇਹ 40 ਮਿੰਟ ਖਾ ਗਿਆ, ਕਿਉਂਕਿ ਇੱਕ ਤੰਗਲੀ ਨਾਲ ਕਿੰਨਾ ਕੁ ਚੜ੍ਹਦਾ ਹੋਊ, ਵੱਧ ਤੋਂ ਵੱਧ ਤਿੰਨ ਬੁੱਕ ਪੈਂਦੇ ਹੋਣਗੇ ਇਹ 'ਚ। ਤੇ ਊਂ ਖਾਸਾ ਸੀ, ਢੇਰੀ ਜਿਹੀ ਲੱਗਦੀ ਛੋਟੀ ਜਿਹੀ ਸਾਨੂੰ। ਤੇ ਇਹਦੇ ਵਿੱਚ ਭਾਈ ਪਾ ਤਾ ਆਪਾਂ, ਤੇ ਇਹਨੂੰ ਉੱਥੇ ਲਾਹੁਣੇ ਆ ਹੁਣ। ਤੇ ਕੰਡੇ ਵਾਲੇ ਨੂੰ ਆਪਾਂ ਫੋਨ ਕਰਿਆ ਸੀ, ਉਹ ਆਂਹਦਾ ਭਾਈ ਮੈਂ ਤਾਂ ਲੈਂਦਾ ਨੀਗਾ ਨੀਰਾ, ਤੇ ਭੱਠੇ ਤੇ ਲੈ ਜਾਓ। ਭੱਠੇ ਤੇ ਮੈਂ ਕਿਹਾ ਇੰਨਾ ਟਾਈਮ ਹੈ ਨਹੀਂ, ਇੱਥੇ ਭੂੰਗ ਵਾਲੇ ਆਉਂਦੇ ਹੁੰਦੇ ਆ, ਉਹਨਾਂ ਨਾਲ ਕਰਾਂਗੇ ਗੱਲਬਾਤ। ਇੱਕ 6 ਕਨਾਲਾਂ ਦਾ ਤੇ 6-7 ਕਨਾਲਾਂ ਦਾ ਉੱਧਰ ਪਿਆ, ਉਹ ਲਿਆਉਣੇ ਆਪਾਂ ਚੱਕ ਕੇ ਭਾਈ, ਤੇ ਉੱਥੇ ਲਾਹੁਣੇ ਆ, ਦੇਖਦੇ ਆ। ਪਹਿਲਾਂ ਥਾਂ ਦੇਖ ਕੇ ਆਉਣਾ ਖੜ੍ਹਾ। ਉਹ ਨੀਰਾ ਜਿਹਾ ਉੱਥੇ ਭਾਈ ਘਰ ਕੋਲੇ ਲਾਏ, ਕੁੱਪੇ ਜਿਹੇ ਕੋਲੇ, ਤੇ ਆਹ ਹੁਣ ਦੂਜੇ ਵਾਹਨ ਚ ਆ ਗਏ। ਆਹ ਪਾਉਣੇ, ਇਹਦੇ ਨਾਲ ਲਾਉਣੇ ਢੇਰੀ ਨਾਲ ਮੱਥਾ। ਇਹਦੇ ਦੇਖੋ ਕਿੰਨਾ ਟਾਈਮ ਲੱਗਦਾ ਹੈ। ਊਂ ਹੀ ਲੱਗਦਾ ਇਹ ਬਾੜ ਤੋਂ ਟੱਪਣੀ ਚਾਹੀਦੀ ਆ ਆਹ ਢੇਰੀ। ਤੇ ਮੈਂ ਤਾਂ ਪੱਲੀਆਂ ਵੀ ਨੀ ਲਾ ਕੇ ਲਿਆਇਆ, ਦੇਖੋ ਕੀ ਬਣਦਾ ਹੈਗਾ। ਤੇ ਪਾਉਣੇ ਉਹ ਤੰਗਲੀ ਨਾਲ, ਭਾਵੇਂ ਨਾਲ ਨਿਬੜਦਾ ਨਹੀਂ ਕੰਮ। ਜੇ ਪੰਡਾਂ ਨਾਲ ਪਾ ਕੇ ਪਾਉਣਾ ਹੋਵੇ ਫਿਰ ਤਾਂ ਛੇਤੀ ਦੋ ਤਿੰਨ ਜਣੇ ਹੋਣ ਤਾਂ ਸੌਖਾ ਪੈ ਜਾਂਦਾ ਹੈ ਨਾ। ਹੁਣ ਇਹ ਤੰਗਲੀ 'ਚ ਕਿੰਨਾ ਕੁ ਜਾਂਦਾ, ਵੱਧ ਤੋਂ ਵੱਧ ਦੋ ਤਿੰਨ ਬੁੱਕ ਜਾਂਦੇ ਹੈਗੇ। ਤੇ ਉਹ ਮੱਥਾ ਮਾਰੀ ਜਾਂਦੇ ਇੱਥੇ, ਟਾਈਮ ਖਾਸਾ ਲੱਗ ਗਿਆ ਖਰਾ। ਐਂ ਕਰਦੇ ਕਰਦੇ ਨੂੰ ਉਹ ਊਂ ਤਾਂ ਪਤਾ 40 ਮਿੰਟਾਂ ਦੇ ਘੰਟੇ ਵਾਂਗੂ ਖਰਾਬ ਹੋ ਗਿਆ, ਕਿਤੇ ਇੱਧਰ ਹੋ ਗਏ, ਕਿਤੇ ਖੜ੍ਹ ਗਏ, ਕਿਤੇ ਕਿਵੇਂ। ਹੁਣ ਆਹ ਦੇਖੋ, ਮੈਨੂੰ ਇੱਥੇ ਦੁਪਹਿਰੇ ਹੋ ਜੂਗਾ ਇਹਦੇ ਨਾਲ। ਤੇ ਇਹਦੀ ਧੂੜ ਜੀ ਇੱਧਰ ਵਗ ਗਈ ਸੀ ਉਦੋਂ, ਤੇ ਨਹੀਂ ਨਰਮੇ ਤੇ ਜਾਂਦੇ ਭੈੜਾ ਹੁੰਦਾ ਕੰਮ ਹਨਾ। ਚਲੋ ਲਾਉਣੇ ਆ ਮੱਥਾ ਇਹਦੇ ਨਾਲ। ਉਹ ਤੁਹਾਨੂੰ ਦਿਖਾਈ ਦਿੱਤਾ ਆ, ਮੈਂ ਪਾਉਂਦਾ, ਤੁਹਾਨੂੰ ਬਾਹਲਾ ਦਿਖਾਉਂਦਾ ਨੀਗਾ, ਕਿਉਂਕਿ ਫਿਰ ਤੁਸੀਂ ਐਂ ਆਖੋਗੇ ਕੀ ਦਿਖਾਈ ਜਾਂਦਾ ਇਹ, ਬੋਰ ਹੋ ਜਾਂਦਾ ਬੰਦਾ।